ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਰੀ ਦੁਨੀਆ ਨੇ ਅੱਜ ਦੇਖਿਆ ਕਿ ਸਿੱਖ ਕੌਮ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੁੰਦੀ ਹੈ। ਇੱਕ ਵਾਰ ਫੇਰ ਖੋਈ ਹੋਈ ਸ਼ਾਨ ਅਕਾਲ ਤਖਤ ਸਾਹਿਬ ਦੀ ਬਹਾਲ ਹੋਈ ਦੇਖੀ ਸਭ ਨੇ ਅੱਜ। ਵੈਸੇ ਤਾਂ ਅਕਾਲ ਤਖਤ ਸਾਹਿਬ ਉਸ ਵੇਲੇ ਜਦੋਂ ਪੰਦਰਾਂ ਜੂਨ ਸੋਲਾਂ ਸੌ ਛੇ ਨੂੰ ਸ੍ਰੀ ਗੁਰੂ ਹਰਗੋਬਿੰਦ ਨੇ ਜਿਹੜਾ ਅਕਾਲ ਬੁੰਗਾ ਸਥਾਪਿਤ ਕੀਤਾ ਸੀ, ਨੌਂ ਫੁੱਟ ਉੱਚਾ ਤਖਤ, ਦਿੱਲੀ ਦੇ ਤਖਤ ਤੋਂ ਉੱਚਾ ਤਖਤ ਸੀ ਇਹ, ਔਰ ਜਿਸ ਦੀ ਜਿਹੜੀ ਸਰਵਉੱਚਤਾ ਸਦੀਆਂ ਤੋਂ ਕਾਇਮ ਹੈ। ਤੁਸੀਂ ਦੇਖਿਆ ਹੋਊਗਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ, ਜਿਹੜਾ ਉਸ ਵੇਲੇ ਦੇ ਮਹਾ ਪੰਜਾਬ ਦਾ ਰਾਜਾ ਸੀ, ਔਰ ਉਹ ਬਾਦਸ਼ਾਹ ਜਿਸ ਨੂੰ ਦੁਨੀਆ ਮੰਨਦੀ ਸੀ, ਸਭ ਤੋਂ ਅਮੀਰ ਦੇਸ਼ ਮੰਨਿਆ ਜਾਂਦਾ ਸੀ ਦੇਸ਼ ਪੰਜਾਬ, ਉਹਦਾ ਬਾਦਸ਼ਾਹ ਗੋਡਿਆਂ ਭਾਰ ਆ ਕੇ ਬੈਠਾ ਸੀ ਅਕਾਲ ਤਖਤ ਦੇ ਸਾਹਮਣੇ। ਉਸ ਤੋਂ ਬਾਅਦ ਲੋਕਾਂ ਨੇ ਉਦੋਂ ਵੀ ਦੇਖਿਆ ਜਦੋਂ ਹਿੰਦੁਸਤਾਨ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਆ ਕੇ ਨਤਮਸਤਕ ਹੋਇਆ ਸੀ, ਅਕਾਲ ਤਖਤ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਸੀ। ਤੇ ਉਸ ਤੋਂ ਬਾਅਦ ਤਾਂ ਲੰਬੀ ਲਿਸਟ ਹੈ, ਤੇ ਇਹ ਸੂਚੀ ਜਿਹੜੀ ਹੈ ਮਹਾਰਾਜਾ ਰਣਜੀਤ ਸਿੰਘ ਤੋਂ ਸ਼ੁਰੂ ਹੋ ਕੇ ਇਹ ਸੁਖਬੀਰ ਸਿੰਘ ਬਾਦਲ ਤੱਕ ਅੱਜ ਜਦੋਂ ਲੋਕਾਂ ਨੇ ਦੇਖੀ ਤਾਂ ਸੱਚਮੁੱਚ ਹੀ ਲੋਕਾਂ ਨੂੰ ਮਾਣ ਹੋਇਆ ਕਿ ਅਕਾਲ ਤਖਤ ਸਾਹਿਬ ਵਰਗੀ ਚੀਜ਼ ਦੁਨੀਆ ਦੇ ਕੋਲ ਕਿਸੇ ਹੋਰ ਧਰਮ ਕੋਲ ਨਹੀਂ। ਖੈਰ, ਅੱਜ ਕੀ ਹੋਇਆ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਉਹ ਦੱਸਦਾ, ਫਿਰ ਆਪਾਂ ਅੱਗੇ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਮੈਂ ਅਕਸਰ ਇੱਕ ਗੱਲ ਤੁਹਾਨੂੰ ਕਹਿਣਾ ਪਿਆਰੇ ਦਰਸ਼ਕੋ ਕਿ ਜਿਹੜੇ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਅੱਜ ਜਿਹੜੀ ਪਹਿਲਾਂ ਬਰੀਫ, ਫਿਰ ਥੋੜ੍ਹੀ ਜਿਹੀ ਡਿਟੇਲ। ਬਰੀਫ ਇਹ, ਅੱਜ ਕਈ ਫੈਸਲੇ ਹੋਏ ਜਿਹੜੇ ਇਤਿਹਾਸਕ ਫੈਸਲੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਮੈਂ ਨੰਬਰ ਵਨ 'ਤੇ ਰੱਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸਰਦਾਰ ਇਸ ਕਰਕੇ ਉਮਰ ਵੀ ਵੱਡੀ ਸੀ ਉਹਨਾਂ ਦੀ, ਗੁਨਾਹ ਵੀ ਵੱਡੇ ਸੀ, ਭਾਵੇਂ ਉਮਰ ਵੀ ਵੱਡੀ ਸੀ, ਉਹਨਾਂ ਦਾ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ। ਕਾਫੀ ਚਿਰ ਤੋਂ ਮੰਗ ਸੀ ਇਹ। ਤੇ ਦੂਜੀ ਵਰਕਿੰਗ ਕਮੇਟੀ ਜਿਹੜੇ ਕਹਿੰਦੇ ਸੀ ਧਾਰਮਿਕ ਸਜ਼ਾ ਨਹੀਂ, ਜਿਹੜੀ ਸਿਆਸੀ ਸਜ਼ਾ ਹੋਣੀ ਚਾਹੀਦੀ ਹੈ, ਇਸ ਵਾਰ ਜਥੇਦਾਰ ਸਾਹਿਬਾਨ ਨੇ ਦੋਨੇ ਸਜ਼ਾਵਾਂ ਦਿੱਤੀਆਂ, ਧਾਰਮਿਕ ਵੀ ਸਿਆਸੀ ਵੀ। ਕੀ ਹੈ ਸਿਆਸੀ ਸਜ਼ਾ? ਵਰਕਿੰਗ ਕਮੇਟੀ ਨੂੰ ਕਹਿਤਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਓ।
ਤਿੰਨ ਦਿਨ ਦੇ ਅੰਦਰ ਇਸ ਪ੍ਰਵਾਨ ਕਰਕੇ ਸਾਡੇ ਕੋਲ ਭੇਜੋ। ਇਹ ਸਿਆਸੀ ਸਜ਼ਾ ਹੀ ਹੈ ਨਾ। ਫਿਰ ਇੱਕ ਗੱਲ, ਐਸ ਜੀ ਪੀ ਸੀ ਨੱਬੇ ਲੱਖ ਰੁਪਏ ਜਿਹੜਾ ਜਸਟੀਫਿਕੇਸ਼ਨ ਤੇ ਖਰਚਿਆ ਸੀ ਜਦੋਂ ਮਾਫੀ ਦਿੱਤੀ ਗਈ ਸੀ, ਉਹ ਪੈਸਾ ਹੁਣ ਸੁਖਬੀਰ ਸਿੰਘ ਬਾਦਲ ਦੇਊਗਾ। ਬਲਵਿੰਦਰ ਸਿੰਘ ਭੁੰਦੜ, ਸੁੱਚਾ ਸਿੰਘ ਲੰਗਾਹ, ਦਲਜੀਤ ਸਿੰਘ ਚੀਮਾ ਇਹ ਦੇਣਗੇ ਔਰ ਵਿਦ ਵਿਆਜ ਐਸ ਜੀ ਪੀ ਸੀ ਦੇ ਅਕਾਊਂਟ 'ਚ ਪਾਉਣਗੇ। ਇੱਕ ਫੈਸਲਾ ਇਹ ਹੋਇਆ। ਇੱਕ ਫੈਸਲਾ ਹੋਰ ਹੋਇਆ, ਗਿਆਨੀ ਗੁਰਬਚਨ ਸਿੰਘ ਤਤਕਾਲੀ ਜਥੇਦਾਰ, ਉਹਨਾਂ ਨੇ ਜੋ ਸਪਸ਼ਟੀਕਰਨ ਦਿੱਤਾ ਸੀ ਉਹ ਤਸੱਲੀ ਬਖਸ਼ ਨਹੀਂ ਮੰਨਿਆ ਗਿਆ ਤੇ ਇਹ ਕਿ ਆਦੇਸ਼ ਦਿੱਤਾ ਗਿਆ ਐਸ ਜੀ ਪੀ ਸੀ ਨੂੰ ਕਿ ਉਹਨਾਂ ਨੂੰ ਦਿੱਤੀਆਂ ਸਾਰੀਆਂ ਸਹੂਲਤਾਂ ਵਾਪਸ ਲੈ ਲਵੋ। ਤੇ ਇਸੇ ਤਰ੍ਹਾਂ ਗਿਆਨੀ ਗੁਰਮੁਖ ਸਿੰਘ, ਇਹ ਕਿਹਾ ਗਿਆ ਕਿ ਉਹਨਾਂ ਦੀ ਬਦਲੀ ਕਰ ਦਿਓ ਤੇ ਉਹਨਾਂ ਦੀ ਬਦਲੀ ਦਾ ਆਦੇਸ਼ ਹਰਬੰਦ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਤੋਂ ਕਿਤੇ ਹੋਰ ਕਰਨ ਦੀ ਗੱਲ ਕੀਤੀ ਗਈ। ਇੱਕ ਹੋਰ ਫੈਸਲਾ, ਜਿਸ ਨੇ ਕਿਹਾ ਸੀ ਕਿ ਇਹ ਜਿਹੜੇ ਬੁੱਧੀਜੀਵੀ ਬੁਲਾਏ ਨੇ ਇਹ ਇੱਜੜ ਬੁਲਾਇਆ, ਤਾਂ ਇੱਜੜ ਜਿਹਨੂੰ ਕਿਹਾ ਸੀ ਹਰਵਿੰਦਰ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਜਿਸ ਤਰ੍ਹਾਂ ਦੀ ਬੋਲੀ ਉਹ ਬੋਲ ਰਿਹਾ ਹੈ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਖਿਲਾਫ। ਤੇ ਨਾਲ ਫਿਰ ਇਹ ਵਿਰਸਾ ਸਿੰਘ ਵਲਟੋਹਾ ਨੂੰ ਫਿਰ ਇੱਕ ਵਾਰ ਤਾੜਨਾ ਕਰ ਦਿੱਤੀ ਹੈ ਕਿ ਤੂੰ ਵੀ ਆਪਣੇ ਜਿਹੜੀ ਜ਼ਬਾਨ ਨੂੰ ਲਗਾਮ ਦੇ, ਨਹੀਂ ਤੇਰੇ ਖਿਲਾਫ ਹੋਰ ਕਾਰਵਾਈ ਹੋਏਗੀ ਸਖਤ। ਹੁਣ ਇੱਕ ਹੋਰ ਜਿਹੜਾ ਫੈਸਲਾ ਜਿਹਨੂੰ ਕਹਿੰਦੇ ਆ ਸਿਆਸੀ ਫੈਸਲਾ, ਉਹ ਇਹ ਹੋਇਆ ਕਿ ਛੇ ਮਹੀਨੇ ਦੇ ਅੰਦਰ ਅੰਦਰ ਨਵੇਂ ਪ੍ਰਧਾਨ ਦੀ ਚੋਣ ਹੋਵੇ। ਕਿਵੇਂ ਹੋਵੇ? ਦੁਬਾਰਾ ਵੋਟ ਜਿਹੜੀ ਹੈ ਮੈਂਬਰਸ਼ਿਪ ਬਣੇ। ਮੈਂਬਰਸ਼ਿਪ ਕਿਵੇਂ ਹੋਵੇ? ਬੋਗਸ ਨਾ ਹੋਵੇ। ਜਥੇਦਾਰ ਸਾਹਿਬਾਨ ਨੂੰ ਪਤਾ ਸੀ ਕਿ ਬੋਗਸ ਮੈਂਬਰਸ਼ਿਪ ਹੁੰਦੀ ਹੈ, ਉਹਦੇ ਨਾਲ ਆਧਾਰ ਕਾਰਡ ਨਾਲ ਮੈਂਬਰਸ਼ਿਪ ਹੋਵੇ, ਸਹੀ ਮੈਂਬਰਸ਼ਿਪ ਹੋਵੇ, ਨਾਲ ਆਧਾਰ ਕਾਰਡ ਲੱਗਿਆ ਹੋਵੇ ਤੇ ਇਹ ਛੇ ਮਹੀਨੇ ਦੇ ਅੰਦਰ ਅੰਦਰ ਮੈਂਬਰ ਚੁਣ ਕੇ ਆਪਦਾ ਨਵਾਂ ਪ੍ਰਧਾਨ ਚੁਣਨ, ਇਹ ਵੀ ਕਿਹਾ ਗਿਆ। ਇਸ ਕੰਮ ਲਈ ਨਿਗਰਾਨੀ ਲਈ ਇੱਕ ਕਮੇਟੀ ਬਣਾਈ ਹੈ। ਇੱਕ ਤਾਂ ਉਹੀ ਕਮੇਟੀ ਦਾ ਮੈਂਬਰ ਲਿਆ ਜਿਹਦੇ ਲਈ ਸੁਖਬੀਰ ਸਿੰਘ ਬਾਦਲ ਨੇ ਕਮੇਟੀ ਬਣਾਈ ਸੀ, ਝੂੰਦਾਂ ਕਮੇਟੀ, ਇਕਬਾਲ ਸਿੰਘ ਝੂੰਦਾਂ, ਤੇ ਨਾਲ ਲਿਆ ਹਰਜਿੰਦਰ ਸਿੰਘ ਧਾਮੀ ਤੇ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਅਹਿਮਦਪੁਰ, ਇੱਕ ਬੀਬੀ ਸਤਵੰਤ ਕੌਰ ਲਈ ਹੈ। ਇਹ ਕਮੇਟੀ ਦੇ ਮੈਂਬਰ ਨੇ ਜਿਨ੍ਹਾਂ ਦੀ ਨਿਗਰਾਨੀ 'ਚ ਪ੍ਰਧਾਨ ਚੁਣਿਆ ਜਾਣਾ। ਤੇ ਇੱਕ ਹੋਰ ਹੁਕਮ ਹੋਇਆ, ਇਹ ਵੀ ਤਾਂ ਸਿਆਸੀ ਹੁਕਮ ਹੀ ਹੈ, ਬਾਗੀ ਤੇ ਦਾਗੀ ਦੋਨੇ ਇਕੱਠੇ ਹੋ ਜਾਣ। ਹਾਲਾਂਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਦੋਨੇ ਹੀ ਦਾਗੀ ਨੇ, ਭਾਵੇਂ ਮੀਡੀਆ ਉਹਨਾਂ ਨੂੰ ਦਾਗੀ ਤੇ ਬਾਗੀ ਦਾ ਖਿਤਾਬ ਦੇ ਰਿਹਾ, ਪਰ ਦੋਨੇ ਹੀ ਨੇ, ਪਰ ਇਹ ਇਕੱਠੇ ਹੋ ਜਾਣ ਤੇ ਇਹ ਵੀ ਉਹਨਾਂ ਨੇ ਹੁਕਮ ਦਿੱਤਾ ਹੈ। ਬਸ ਤਾਂ ਜਥੇਦਾਰ ਸਾਹਿਬ ਪੂਰੇ ਜਿਹੜੇ ਮੈਂ ਸਮਝਦਾ ਕਿ ਗੁਰੂ ਹਰਗੋਬਿੰਦ ਨੇ ਕਲਾ ਵਰਤਾਈ ਹੋਈ ਸੀ, ਬਿਲਕੁਲ ਹਰ ਕਿਸੇ ਨੂੰ ਉਹਨਾਂ ਨੇ ਜਿਹੜਾ ਹੈ ਸਹੀ ਵਿਵੇਕ ਨਾਲ ਗੱਲ ਕੀਤੀ। ਮਨਪ੍ਰੀਤ ਸਿੰਘ ਬਾਦਲ ਤੇ ਮਨਜਿੰਦਰ ਸਿੰਘ ਸਰਸਾ ਨੂੰ ਤਾਂ ਪਹਿਲਾਂ ਹੀ ਬਾਹਰ ਕਰਤਾ। ਕਹਿੰਦੇ ਇੱਕ ਨੂੰ ਕਹਿੰਦੇ ਤੂੰ ਦਾੜ੍ਹੀ ਕੱਟਦਾ, ਮਨਪ੍ਰੀਤ ਬਾਦਲ ਦਾੜ੍ਹੀ ਕੱਟਦਾ, ਮਨਜਿੰਦਰ ਸਿੰਘ ਸਰਸਾ ਨੂੰ ਕਹਿੰਦੇ ਤੂੰ ਦਾੜ੍ਹੀ ਰੰਗਦਾ, ਸੋ ਉਹਨੂੰ ਵੀ ਬਾਹਰ ਕੱਢਤਾ। ਸੋ ਇਹ ਤਾਂ ਜਿਹੜਾ ਇਹ ਮੈਂ ਬਹੁਤ ਬਰੀਫ ਦੱਸਿਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਮੈਂ ਤੁਹਾਨੂੰ ਸਿਰਫ ਇੱਕ ਇਹ ਦੱਸਣਾ ਚਾਹੁੰਦਾ ਕਿ ਉੱਥੇ ਜਿਹੜਾ ਗੁਨਾਹ ਕਬੂਲ ਕੀਤੇ ਕਿਵੇਂ ਕਰਵਾਏ, ਫਿਰ ਮੈਂ ਧਾਰਮਿਕ ਸਜ਼ਾ ਤੇ ਆਊਂਗਾ। ਦੇਖੋ, ਜਿਹੜੇ ਸੁਖਬੀਰ ਸਿੰਘ ਬਾਦਲ ਹੱਥ ਜੋੜ ਕੇ ਖੜ੍ਹੇ ਸੀ, ਉਹਨਾਂ ਨੂੰ ਗਿਆਨੀ ਰਘਬੀਰ ਸਿੰਘ ਪੁੱਛ ਰਹੇ ਨੇ, ਸਵਾਲ ਪੁੱਛ ਰਹੇ ਨੇ, ਉਹਨਾਂ ਦਾ ਜਵਾਬ ਕਹਿੰਦੇ ਹਾਂ ਜਾਂ ਨਾ ਚ ਦਿਓ। ਯਾਨੀ ਪਹਿਲਾ ਸਵਾਲ, ਤੁਸੀਂ ਅਕਾਲੀ ਸਰਕਾਰ 'ਚ ਰਹਿੰਦਿਆਂ ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਗਵਾ ਗੁਨਾਹ ਕਬੂਲ ਕੀਤਾ ਜਾਂ ਨਹੀਂ? ਤੇ ਉਹ ਕਹਿੰਦੇ ਜੀ ਹਾਂਜੀ, ਬਹੁਤ ਭੁੱਲਾਂ ਹੋਈਆਂ। ਬੋਲਣ ਲੱਗੇ ਸੀ ਵੀ ਅੱਗੇ ਗੱਲ ਗੋਲ ਜੀ ਕਰਦੇ, ਬਸ ਹਾਂ ਜਾਂ ਨਾ 'ਚ ਜਵਾਬ ਦਿਓ। ਅਗਲਾ ਸਵਾਲ, ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣ ਦਾ ਤੁਸੀਂ ਗੁਨਾਹ ਕੀਤਾ ਜਾਂ ਨਹੀਂ? ਹਾਂਜੀ ਕੀਤਾ, ਸੁਖਬੀਰ ਬਾਦਲ ਕਹਿੰਦਾ। ਫਿਰ ਤੀਜਾ ਸਵਾਲ, ਸਿੱਖਾਂ ਦਾ ਦੁਸ਼ਮਣ ਸੌਦਾ ਸਾਧ ਜਿਸ ਵਿਰੁੱਧ ਕੇਸ ਦਰਜ ਸੀ, ਉਸ ਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਜਾਂ ਨਹੀਂ? ਹਾਂਜੀ ਕੀਤਾ। ਤੇ ਬਿਲਕੁਲ ਨਿਮਾਣਾ ਸਿੱਖ ਬਣ ਕੇ ਹੱਥ ਜੋੜ ਕੇ ਖੜ੍ਹਾ ਸੀ ਸੁਖਬੀਰ ਸਿੰਘ ਬਾਦਲ। ਤੇ ਫਿਰ ਅਗਲਾ, ਤੁਸੀਂ ਸੌਦਾ ਸੌਦਾ ਸਾਧ ਬਾਰੇ ਜਥੇਦਾਰਾਂ ਨੂੰ ਆਪਣੇ ਘਰ ਵਿੱਚ ਬੁਲਾ ਕੇ ਮਾਫੀ ਦੇਣ ਬਾਰੇ ਕਿਹਾ ਜਾਂ ਨਹੀਂ? ਮੰਨ ਗਿਆ ਸੁਖਬੀਰ, ਕਹਿੰਦਾ ਹਾਂਜੀ ਮੈਂ ਕਿਹਾ। ਤੇ ਫਿਰ ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਰਗਾੜੀ ਗੋਲੀਕਾਂਡ ਹੋਇਆ, ਹੋਇਆ ਜਾਂ ਨਹੀਂ? ਹਾਂਜੀ ਹੋਇਆ। ਤੇ ਫਿਰ ਕਹਿੰਦੇ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਤੇ ਸੌਦਾ ਸਾਧ ਨੂੰ ਮਾਫੀ ਲਈ ਇਸ਼ਤਿਹਾਰਬਾਜ਼ੀ ਕਰਨ ਦਾ ਗੁਨਾਹ ਕੀਤਾ ਜਾਂ ਨਹੀਂ ਕੀਤਾ? ਹਾਂਜੀ ਕੀਤਾ। ਸੋ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਹਾਂ ਹਾਂ ਗੁਨਾਹ ਕਬੂਲਿਆ। ਤੇ ਮੈਂ ਜਿਹੜੀ ਗੱਲ ਕਹੀ ਸੀ ਨਾ, ਇਹ ਗੁਰੂ ਆਪ ਕਲਾ ਵਰਤਾਉਂਦਾ। ਇਹ ਮੈਂ ਪੁਰਾਣੀਆਂ ਗੱਲਾਂ ਮੈਂ ਇੱਕ ਥਾਂ ਲਿਖਿਆ ਸੀ ਕਿ ਦੇਖੋ ਸਾਡੇ ਪੰਜ ਤਖਤ ਨੇ, ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ, ਤਿੰਨੇ ਪੰਜਾਬ 'ਚ ਨੇ, ਹਜ਼ੂਰ ਸਾਹਿਬ ਨੰਦੇੜ ਔਰ ਪਟਨਾ ਸਾਹਿਬ, ਪੰਜ ਤਖਤ ਨੇ। ਤਿੰਨਾਂ ਦੇ ਸਾਡੇ ਉਰੇ ਜਥੇਦਾਰ ਸਾਹਿਬ ਆਮ ਤੌਰ 'ਤੇ ਆਉਂਦੇ ਨੇ। ਤੇ ਵੈਸੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਇੰਨੀ ਵੱਡੀ ਗਿਣਤੀ 'ਚ ਆਏ ਨੇ, ਪਹਿਲਾਂ ਵੀ ਬਹੁਤ ਵੱਡੀ ਗਿਣਤੀ 'ਚ ਆਉਂਦੇ ਰਹੇ ਨੇ। ਆ ਜਦੋਂ ਰਾਮ ਰਹੀਮ ਕੋਲ ਗਏ ਸੀ, ਉਹ 'ਚ ਚੁਤਾਲੀ ਲੀਡਰ ਬੁਲਾਏ ਸੀ, ਉਦੋਂ ਗਿਆਨੀ ਗੁਰਬਚਨ ਸਿੰਘ ਨੇ ਸਜ਼ਾ ਲਾਈ ਸੀ, ਉਨੱਤੀ ਤਾਂ ਅਕਾਲੀ ਸੀ ਉਦੋਂ। ਲੇਕਿਨ ਉਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਜਥੇਦਾਰ ਜਿਹੜਾ ਹੈ ਉਹ ਨਰਮੀ ਵਰਤ ਰਿਹਾ ਜਾਂ ਡਾਇਰੈਕਸ਼ਨ ਤੇ ਚੱਲ ਰਿਹਾ ਆਪਦੇ ਆਕੇ ਜਿਹੜੇ ਜਿਨ੍ਹਾਂ ਤੇ ਜਿਹੜੇ ਉਹਨਾਂ ਨੂੰ ਲੈ ਕੇ ਗਏ ਸੀ, ਜਿਹੜਾ ਹੁਣੇ ਉਹਨੇ ਮੰਨਿਆ ਸੁਖਬੀਰ ਸਿੰਘ ਬਾਦਲ ਤੇ। ਪਰ ਦੂਜੇ ਪਾਸੇ ਮੈਂ ਹੁਣ ਦੇਖ ਰਿਹਾ ਕਿ ਇਸ ਵਾਰ ਦੁਨੀਆ ਨੇ ਦੇਖਿਆ, ਜਿਹੜੀ ਗੱਲ ਅਸੀਂ ਕਹਿੰਦੇ ਸੀ ਨਾ ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਕਿਵੇਂ ਗੋਡਿਆਂ ਭਰਨੇ ਹੋ ਗਿਆ ਸੀ, ਕੋੜਿਆਂ ਦੀ ਸਜ਼ਾ ਜਿਹੜੀ ਉਹ ਇਹ ਸੀ ਕਿ ਉਵੇਂ ਹੀ ਉਹਨੂੰ ਤਨਖਾਹੀਆ ਸੁਖਬੀਰ ਸਿੰਘ ਕਹਿ ਕੇ, ਤੇ ਇਹ ਇਹ ਗੱਲਾਂ ਬਹੁਤ ਅਹਿਮ ਹੁੰਦੀਆਂ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਦਿੱਤਾ ਤਾਂ ਕਿਹਾ ਉਹਦੇ ਦਰਬਾਰੀ ਵੀ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਣੋਂ ਹਟ ਗਏ ਸੀ, ਤੇ ਜਿਸ ਤਰੀਕੇ ਨਾਲ ਉਹ ਆਇਆ ਸੀ। ਜਾਂ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਦੇਸ਼ ਨੇ ਜਿਨ੍ਹਾਂ ਨੂੰ ਨਹੀਂ ਪਤਾ ਸਿੱਖੀ ਬਾਰੇ, ਗਿਆਨੀ ਜੈਲ ਸਿੰਘ ਨੂੰ ਦੇਖਿਆ ਸੀ ਖੜ੍ਹੇ, ਬੂਟਾ ਸਿੰਘ ਗ੍ਰਹਿ ਮੰਤਰੀ ਨੂੰ ਦੇਖਿਆ ਸੀ, ਜਿਹੜਾ ਬੁੱਢਾ ਦਲ ਸੰਤਾ ਸਿੰਘ ਖੜ੍ਹਾ ਸੀ ਉੱਥੇ, ਤੇ ਇਸੇ ਤਰੀਕੇ ਨਾਲ ਜਗਦੇਵ ਸਿੰਘ ਤਲਵੰਡੀ, ਸਰਜੀਤ ਸਿੰਘ ਬਰਨਾਲਾ, ਬੜੇ ਲੰਬੀ ਲਿਸਟ ਹੈ। ਅਕਾਲ ਤਖਤ ਦਾ ਜਥੇਦਾਰ ਦਰਸ਼ਨ ਸਿੰਘ ਤੋਂ ਇਹ ਜਿਹੜਾ ਅਠਾਰਾਂ ਸੌ ਇੱਕ ਚ ਮਹਾਰਾਜਾ ਰਣਜੀਤ ਸਿੰਘ ਤੋਂ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ, ਅੱਜ ਹਿਸਟਰੀ ਦੇ ਵਿੱਚ ਇਹਦੇ ਵਿੱਚ ਹੋਰ ਵੀ ਦੋ ਪ੍ਰਧਾਨ ਵੀ ਆਏ, ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ। ਲੇਕਿਨ ਅੱਜ ਫੇਰ ਇੱਕ ਵਾਰ ਹਿਸਟਰੀ ਬਣੀ ਤੇ ਹਿਸਟਰੀ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਜੀ ਇਹ ਜਿਹੜੇ ਇਹ ਧਾਰਮਿਕ ਸਜ਼ਾ ਦੇ ਕੇ ਛੱਡ ਦੇਣਗੇ, ਉਹਦੇ 'ਚ ਧਾਰਮਿਕ ਸਜ਼ਾ ਵੀ ਹੋਈ, ਉਹ 'ਚ ਸਿਆਸੀ ਸਜ਼ਾ ਵੀ ਦੇਖਣ ਨੂੰ ਮਿਲੀ ਔਰ ਹਰ ਕਿਸਮ ਦੇ ਸਵਾਲ ਜਿਹੜੇ ਨੇ ਉੱਥੇ ਕੀਤੇ ਗਏ। ਮੈਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੇ ਸਵਾਲ ਜਵਾਬ ਦੱਸੇ ਨੇ। ਹੁਣ ਜਦੋਂ ਮਾਫੀ ਮੰਗ ਲਈ ਤੇ ਪਹਿਲਾਂ ਧਾਰਮਿਕ ਸਜ਼ਾ ਦੀ ਗੱਲ ਕਰ ਲਈ, ਫਿਰ ਆਪਾਂ ਹੋਰ ਟਿੱਪਣੀ ਕਰਾਂਗੇ। ਹੁਣ ਧਾਰਮਿਕ ਸਜ਼ਾ ਕੀ ਹੈ? ਉਹ ਕਹਿੰਦੇ ਜੀ ਦੇਖੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਤੁਸੀਂ ਹੱਥ 'ਚ ਗਲ 'ਚ ਤਾਂ ਤਖਤੀ ਪਾ ਲੈਣੀ ਹੈ, ਹੱਥ 'ਚ ਬਰਛਾ ਫੜਨਾ, ਇਹ ਸਜ਼ਾ ਹੈ ਦੋ ਦਿਨ ਲਈ। ਤੁਸੀਂ ਜਿਹੜਾ ਹੈ ਦੋ ਦੋ ਦਿਨ ਲਈ ਸਾਰੇ ਥਾਂ 'ਤੇ, ਕਿੱਥੇ ਕਿੱਥੇ, ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ, ਫਿਰ ਕੇਸਗੜ੍ਹ ਸਾਹਿਬ, ਫਿਰ ਦਮਦਮਾ ਸਾਹਿਬ ਤੇ ਫਿਰ ਮੁਕਤਸਰ ਸਾਹਿਬ ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ। ਇਹ ਡਿਊਟੀ ਕਰਨੀ ਹੈ ਬਰਛਾ ਲੈ ਕੇ। ਹਾਂ, ਸੁਖਬੀਰ ਸਿੰਘ ਬਾਦਲ ਨੂੰ ਇੰਨਾ ਕਹਿ ਤਾ ਕਿ ਤੁਹਾਨੂੰ ਇਸ ਕਰਕੇ ਤੁਹਾਡੀ ਲੱਤ 'ਚ ਫ੍ਰੈਕਚਰ ਹੈ, ਤੁਸੀਂ ਵੀਲ ਚੇਅਰ 'ਤੇ ਕਰ ਬੈਠ ਕੇ ਬਰਛਾ ਫੜ ਕੇ ਡਿਊਟੀ ਕਰ ਸਕਦੇ ਹੋ, ਇੰਨਾ ਕੁ ਉਹਨਾਂ ਨੇ ਕੀਤਾ। ਤੇ ਉਦੋਂ ਬਾਅਦ ਜਦੋਂ ਡਿਊਟੀ ਇਹ ਕਰ ਲਈ, ਇੱਕ ਘੰਟਾ ਲੰਗਰ ਹਾਲ ਦੇ ਵਿੱਚ ਜਾ ਕੇ ਜੂਠੇ ਬਰਤਨ ਸਾਫ਼ ਕਰਨੇ ਨੇ ਸੰਗਤ ਦੇ, ਫਿਰ ਇੱਕ ਘੰਟਾ ਕੀਰਤਨ ਸੁਣਨਾ ਤੇ ਉਦੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਨਾ। ਤੇ ਜਥੇਦਾਰ ਨੇ ਇਹ ਵੀ ਕਿਹਾ, ਪ੍ਰਕਾਸ਼ ਸਿੰਘ ਜਿਹੜਾ, ਜਦੋਂ ਜਥੇਦਾਰ ਸਾਹਿਬ ਨੇ ਇੱਕ ਹੋਰ ਵੀ ਗੱਲ ਕੀਤੀ ਹੈ ਕਿ ਇਹਨਾਂ ਸਾਰਿਆਂ ਨੂੰ ਵਾਸ਼ਰੂਮ ਸਾਫ਼ ਕਰਨ ਦੀ, ਟੋਇਲਟ ਸਾਫ਼ ਕਰਨ ਦੀ, ਇਹ ਵੀ ਸੇਵਾ ਲਾਈ ਹੈ। ਔਰ ਸੇਵਾਦਾਰਾਂ ਵਾਲੇ ਕੱਪੜੇ ਪਾ ਕੇ ਇਹ ਵੀ ਕਿਹਾ। ਤੋ ਜਿਹੜੇ ਵੀ ਇਹਨਾਂ ਦੇ ਗੁਨਾਹਗਾਰ ਕੈਬਨਿਟ ਮੰਤਰੀ ਨੇ, ਸਾਰਿਆਂ ਨੂੰ ਤਿੰਨ ਦਸੰਬਰ ਤੋਂ ਬਾਰਾਂ ਤੋਂ ਇੱਕ ਵਜੇ ਤੱਕ ਵਾਸ਼ਰੂਮ ਦੀ ਸਫਾਈ ਦਾ ਆਰਡਰ ਦਿੱਤਾ ਹੈ। ਤੇ ਫਿਰ ਉਹ ਇਸ਼ਨਾਨ ਕਰਨਗੇ, ਫਿਰ ਲੰਗਰ 'ਚ ਜਾਣਗੇ ਤੇ ਫਿਰ ਜਿਹੜਾ ਹੈ ਪਾਠ ਕਰਨਗੇ। ਇਹ ਸਾਰਾ ਤਖਤੀਆਂ ਕੱਲ੍ਹ ਵੰਡਤੀਆਂ ਔਰ ਮੈਨੇਜਰਾਂ ਦੀ ਡਿਊਟੀ ਲਾਤੀ ਕਿ ਤੁਸੀਂ ਤਖਤੀਆਂ ਚੈੱਕ ਕਰਨੀਆਂ ਨੇ, ਪਾਈਆਂ ਹੋਈਆਂ ਕਿ ਨਹੀਂ ਪਾਈਆਂ ਹੋਈਆਂ। ਧਾਰਮਿਕ ਸਭਾ ਇਸ ਕਿਸਮ ਦੀ ਉਹਨਾਂ ਨੇ ਲਾਈ ਹੈ। ਔਰ ਹੁਣ ਦੂਜੇ ਪਾਸੇ ਆ ਜਾਈਏ ਤੇ ਤੁਹਾਨੂੰ ਦੂਜੀ ਸਜ਼ਾ ਮੈਂ ਦੱਸ ਹੀ ਦਿੱਤੀ ਹੈ ਕਿ ਹੁਣ ਪ੍ਰਧਾਨ ਉਹ ਰਹਿਣਗੇ ਨਹੀਂ, ਤਿੰਨ ਦਿਨ ਦੇ ਅੰਦਰ ਅੰਦਰ ਉਹਨਾਂ ਦੀ ਵਰਕਿੰਗ ਕਮੇਟੀ ਨੂੰ ਹੁਕਮ ਹੈ ਕਿ ਪ੍ਰਧਾਨਗੀ ਛੱਡੋ। ਫਿਰ ਉਹ ਤੋਂ ਬਾਅਦ ਕੀ ਹੋਊਗਾ? ਪ੍ਰਧਾਨਗੀ ਛੱਡਤੀ, ਉਹ ਤੋਂ ਬਾਅਦ ਨਵੀਂ ਭਰਤੀ, ਭਰਤੀ ਵੀ ਇਸ ਵਾਰ ਬੋਗਸ ਨਹੀਂ ਹੋਣੀ, ਤੇ ਉਹ ਤੋਂ ਬਾਅਦ ਤੁਸੀਂ ਨਵਾਂ ਪ੍ਰਧਾਨ ਚੁਣਨਾ। ਹੁਣ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੇ ਦੁਬਾਰਾ ਬਣਦਾ ਤਾਂ ਫਿਰ ਜ਼ਿੰਮੇਵਾਰ ਕੌਣ ਹੋਊਗਾ? ਦੇਖੋ, ਬੜੀ ਸਪਸ਼ਟ ਗੱਲ ਹੈ ਕਿ ਜਥੇਦਾਰ ਸਾਹਿਬਾਨ ਨੇ ਬਾਲ ਹੁਣ ਕੌਮ ਦੀ ਪਾਲੇ 'ਚ ਸੁੱਟਤੀ ਵੀ ਅਸੀਂ ਤਾਂ ਕਰਤਾ, ਪ੍ਰਧਾਨਗੀ ਇਹਦੀ ਗਈ, ਭਰਤੀ ਨਵੀਂ ਹੋ ਰਹੀ ਹੈ, ਤੁਸੀਂ ਕਿਹਨੂੰ ਭਰਤੀ ਕਰਾਉਣਾ? ਤੁਸੀਂ ਆ ਕਾਕੇ ਭਰਤੀ ਕਰ ਰਹੇ, ਮਲਕ ਭਾਗੋਆਂ ਦੇ ਮੁੰਡੇ ਭਰਤੀ ਕਰਨੇ ਨੇ, ਜਾਂ ਤੁਸੀਂ ਲਾਲੋ ਭਾਈ ਲਾਲੋ ਦੇ ਬੱਚੇ ਭਰਤੀ ਕਰਨੇ, ਆਮ ਘਰਾਂ 'ਚੋਂ ਭਰਤੀ ਕਰਨੀ ਹੈ, ਜਾਂ ਜੇ ਲੀਡਰਾਂ ਦੇ ਕਾਕੇ ਤੁਸੀਂ ਅੱਗੇ ਲੈ ਕੇ ਆਉਣੇ ਨੇ? ਇਹ ਹੁਣ ਤੁਸੀਂ ਦੇਖਣਾ, ਇਹ ਕੌਮ ਨੇ ਦੇਖਣਾ। ਇੱਕ ਵਾਰੀ ਤਾਂ ਗੱਲ ਹੋ ਗਈ ਨਾ, ਇਹੀ ਤਾਂ ਮੰਗ ਸੀ, ਇਹੀ ਮੰਗ ਸੀ ਨਾ ਜਦੋਂ ਸੁਧਾਰ ਲਹਿਰ ਵਾਲੇ ਜਿਹੜੇ ਬਣੇ ਨੇ, ਜਦੋਂ ਬਾਗੀ ਹੋ ਕੇ ਆਏ ਨੇ। ਤੇ ਅੱਜ ਵੈਸੇ ਇੱਕ ਗੱਲ ਹੋਰ ਦੱਸਦਾ, ਇਹ ਸਾਰੀ ਗੱਲਬਾਤ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਅੜਦਾ ਨਜ਼ਰ ਆਇਆ ਤੇ ਜਥੇਦਾਰ ਇੰਨੀ ਤਿਆਰੀ 'ਚ ਸੀ, ਹੋਮਵਰਕ ਇੰਨਾ ਕੀਤਾ ਹੋਇਆ ਸੀ, ਜਦੋਂ ਉਹਨਾਂ ਨੇ ਕਿਹਾ ਕਿ ਜੀ ਮੇਰਾ ਕੋਈ ਕਸੂਰ ਨਹੀਂ, ਉਹ ਕਹਿੰਦੇ ਤੁਸੀਂ ਜਦੋਂ ਮਾਫੀ ਦਿੱਤੀ, ਇਹ ਕਿਹਾ, ਬਿਆਨ ਦਿੱਤਾ ਕਿ ਜੀ ਇਹ ਬਹੁਤ ਵਧੀਆ ਕੀਤਾ, ਭਾਈਚਾਰਕ ਏਕਤਾ ਲਈ ਠੀਕ ਹੈ, ਤੇ ਉਹ ਕਹਿੰਦੇ ਜੀ ਬਿਆਨ ਮੈਂ ਨਹੀਂ ਦਿੱਤਾ। ਉਹਨਾਂ ਨੇ ਫਿਰ ਬਿਆਨ ਪੜ੍ਹ ਕੇ ਸੁਣਾਇਆ ਅਖਬਾਰ 'ਚੋਂ, ਤੇ ਉਹ ਕਹਿੰਦੇ ਜੀ ਮੈਂ ਨਹੀਂ ਕਿ ਮੇਰੇ ਲਾਤਾ ਹੋਊ। ਕਹਿੰਦੇ ਫਿਰ ਕੰਟਰਾਡਿਕਸ਼ਨ ਕਿੱਥੇ ਹੈ ਤੁਹਾਡੀ, ਦਿਖਾਓ ਤੁਸੀਂ ਕਿਤੋਂ ਕੰਟਰਾਡਿਕਸ਼ਨ ਕੀਤੀ ਹੈ। ਉਹਨੇ ਅੜਨ ਦੀ ਕੋਸ਼ਿਸ਼ ਕੀਤੀ ਪਰ ਉਹ ਤੋਂ ਬਾਅਦ ਗੱਲ ਬਣੀ ਨਹੀਂ। ਕਈ ਗੱਲਾਂ ਦੇਖਣ ਨੂੰ ਮਿਲੀਆਂ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਦੋ ਬੰਦੇ ਬਿਲਕੁਲ ਹੀ ਬਰੀ ਕਰਕੇ ਦੂਜੇ ਪਾਸੇ ਖੜ੍ਹੇ ਕਰਤੇ, ਬਿਕਰਮ ਸਿੰਘ ਮਜੀਠੀਆ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੁਹਾਡੇ, ਔਰ ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ, ਪ੍ਰੇਮ ਸਿੰਘ ਚੰਦੂਮਾਜਰਾ, ਇਹਨਾਂ ਨੂੰ ਕਹਿੰਦੇ ਤੁਸੀਂ ਇੱਧਰ ਆਓ, ਕਿਉਂਕਿ ਇਹਨਾਂ ਦੇ ਗੁਨਾਹ ਵਾਲੇ ਪਾਸੇ ਸੀ। ਇੱਕ ਗੁਨਾਹ ਕਬੂਲ ਨਹੀਂ ਕੀਤਾ ਦਲਜੀਤ ਸਿੰਘ ਚੀਮਾ ਨੇ, ਕਹਿੰਦੇ ਮੈਂ ਨਹੀਂ ਮਾਫੀ ਟੈਂਪਰ ਕੀਤੀ। ਫਿਰ ਕਿਹਨੇ ਕੀਤੀ? ਜੇ ਨਹੀਂ ਕੀਤੀ, ਤੁਸੀਂ ਹਾਲੇ ਵੀ ਸੱਚ ਨਹੀਂ ਦੱਸਦੇ, ਫਿਰ ਟੈਂਪਰ ਤਾਂ ਹੋਈ ਨਾ, ਫਿਰ ਉਹ ਕਿਹਨੇ ਕੀਤੀ? ਇਸੇ ਕਰਕੇ ਹੀ ਜਿਹੜਾ ਗਿਆਨੀ ਗੁਰਬਚਨ ਸਿੰਘ ਦੇ ਜਿਹੜੀ ਸਹੂਲਤਾਂ ਵਾਪਸ ਲੈ ਗਏ, ਉਹ ਵੀ ਗੱਲ ਗੋਲਮੋਲ ਕਰ ਰਿਹਾ ਸੀ। ਤੇ ਇਹ ਮਤਲਬ ਇਹ ਹੈ ਕਿ ਅੱਜ ਸੱਚਮੁੱਚ ਹੀ ਇਹ ਫੈਸਲਾ, ਹਾਲਾਂਕਿ ਇਸ ਫੈਸਲੇ ਤੇ ਸਭ ਤੋਂ ਪਹਿਲਾਂ ਪ੍ਰਤੀਕਿਰਿਆ ਬਲਜੀਤ ਸਿੰਘ ਦਾਦੂਵਾਲ ਨੇ ਦਿੱਤੀ। ਉਹ ਕਹਿੰਦੇ ਜੀ ਇਹ ਤਾਂ ਨਰਮੀ ਦਿਖਾਈ ਹੈ ਸੁਖਬੀਰ ਸਿੰਘ ਬਾਦਲ ਨੂੰ। ਇਹ ਜੀ ਇਹ ਫੈਸਲਾ ਦੇਖੋ, ਮੈਂ ਇਹ ਸਮਝਦਾ ਕਿ ਚਲੋ ਜਿਹਦਾ ਜੋ ਦਿਲ ਕਰਦਾ ਇਹ ਕਹੇ, ਇਹ ਹੱਕ ਹੈ, ਲੇਕਿਨ ਇੱਕ ਗੱਲ ਬਿਲਕੁਲ ਕਲੀਅਰ ਕਰਤੀ, ਚਿੱਟੇ ਦਿਨ ਵਾਂਗ ਸਾਫ਼ ਹੋ ਗਈ ਕਿ ਹੁਣ ਤੱਕ ਕਿਹਨੇ ਕਿਹੜਾ ਕਿਹੜਾ ਗੁਨਾਹ ਕੀਤਾ। ਜਥੇਦਾਰ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੱਢ ਕੇ ਸੰਗਤ ਦੇ ਸਾਹਮਣੇ ਹੱਥ ਜੋੜੇ ਜਿਹੜੇ ਖੜ੍ਹੇ ਸੀ ਵੱਡੇ ਵੱਡੇ ਲੀਡਰ, ਜਿਹੜੇ ਕਿਸੇ ਟਾਈਮ ਸਮਝਦੇ ਸੀ ਕਿ ਇਹ ਤਾਂ ਸਾਡੇ ਜਿਹੜੇ ਨੇ ਨੌਕਰ ਨੇ, ਉਹਨਾਂ ਨੂੰ ਬੁਲਾ ਕੇ ਮਾਫੀਆਂ ਦਵਾ ਰਹੇ ਸੀ, ਅੱਜ ਜਿਵੇਂ ਹੱਥ ਜੋੜੀ ਖੜ੍ਹੇ ਸੀ, ਬਸ ਅੱਖਾਂ 'ਚੋਂ ਅੱਥਰੂ ਨਹੀਂ ਸੀ ਰੋਂਦੇ, ਨਜ਼ਰ ਹੀ ਆ ਰਹੇ ਸੀ ਜੇ ਕਿਸੇ ਦੀ ਕੋਈ ਤਾੜਨੇ ਵਾਲੀ ਅੱਖ ਦੇਖੇ ਤਾਂ। ਤੇ ਉਹ ਸਾਰਾ ਅੱਜ ਜਿਹੜਾ ਦਿਖਾਇਆ ਹੈ, ਗੁਰੂ ਨੇ ਆਪਣੀ ਕਲਾ ਵਰਤਾਈ ਹੈ। ਮੈਂ ਸਮਝਦਾ ਕਿ ਇਹ ਫੈਸਲਾ ਬਹੁਤ ਵਧੀਆ ਹੋਇਆ। ਤੇ ਐਂ ਤਾਂ ਫਿਰ ਤੁਸੀਂ ਤੁਹਾਡੇ ਮੁਤਾਬਕ ਬਹੁਤ ਕੁਛ ਹੋ। ਹੁਣ ਇਹ ਜ਼ਰੂਰ ਹੈ ਕਿ ਜੀ ਜੇ ਦੁਬਾਰਾ ਕੌਮ ਨੂੰ ਪ੍ਰਧਾਨ ਚੁਣਦੀ ਹੈ, ਫਿਰ ਕੌਮ ਦੀ ਮਰਜ਼ੀ ਹੈ, ਕੌਮ ਜਿਹਨੂੰ ਮਰਜ਼ੀ ਅੱਗੇ ਲੈ ਕੇ ਆਵੇ ਬਈ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾ। ਹੁਣ ਤਾਂ ਕੋਈ ਵੀ ਅਕਾਲੀ ਦਲ ਆਪਦੇ ਬੰਦੇ ਭਰਤੀ ਕਰੋ, ਉਹ ਤੋਂ ਬਾਅਦ ਲੜੋ, ਜਿਹੜਾ ਪ੍ਰਧਾਨ ਬਣੂਗਾ ਤੇ ਹੋਊਗਾ। ਹਾਂ, ਇਹ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਇਹ ਸਭ ਦੀ ਇੱਛਾ ਹੈ। ਸੋ ਇਹ 'ਚ ਇੰਨੀ ਇਹ 'ਤੇ ਬਹੁਤ ਸਾਰੀ ਗੱਲ ਹੋ ਸਕਦੀ ਹੈ। ਮੈਂ ਤਾਂ ਤੁਹਾਨੂੰ ਜਿਹੜੀਆਂ ਕੁਛ ਮੋਟੀਆਂ ਮੋਟੀਆਂ ਗੱਲਾਂ ਦੱਸੀਆਂ ਨੇ, ਲਗਾਤਾਰ ਆਪਾਂ ਤੇ ਗੱਲ ਕਰਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ।